ਸੋ ਹਾਂਜੀ ਸਟੂਡੈਂਟਸ, ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਜਮਾਤ ਗਿਆਰ੍ਹਵੀਂ ਦੇ ਲਈ ਪੰਜਾਬੀ ਮੀਡੀਅਮ 'ਚ ਅਕਾਊਂਟੈਂਸੀ ਦਾ ਪੇਪਰ। ਸੋ ਸਤੰਬਰ ਦਾ ਪੇਪਰ ਹੈਗਾ। ਸੋ ਆਪਾਂ ਇਹ ਟਰਾਂਸਲੇਟ ਕਰਕੇ ਪੰਜਾਬੀ 'ਚ ਕਰਿਆਗਾ, ਇੰਗਲਿਸ਼ ਮੀਡੀਅਮ 'ਚ ਆਪਾਂ ਨੂੰ ਪੇਪਰ ਭੇਜਿਆ ਸੀ। ਸੋ ਜਿਵੇਂ ਸਭ ਤੋਂ ਪਹਿਲਾਂ ਆਊਗਾ ਤੁਹਾਡਾ ਸੈਕਸ਼ਨ ਏ, ਸਮਾਂ ਤਿੰਨ ਘੰਟੇ ਅਤੇ ਮਿਨੀਮਮ ਮਾਰਕਸ ਅੱਸੀ ਨੇਗੇ। ਸੋ ਕਲਾਸ ਗਿਆਰ੍ਹਵੀਂ ਦਾ ਸਤੰਬਰ ਪ੍ਰੀਖਿਆ ਦਾ ਇਹ ਪੇਪਰ ਹੈਗਾ। ਸੋ ਸਭ ਤੋਂ ਪਹਿਲਾਂ ਪ੍ਰਸ਼ਨ ਨੰਬਰ ਇੱਕ, ਇੱਕ ਤੋਂ ਤੀਹ ਤੱਕ ਉਪਭਾਗ ਹੋਣਗੇ, ਜਿਨ੍ਹਾਂ ਵਿੱਚੋਂ ਹਰੇਕ ਅੰਕ ਇੱਕ ਅੰਕ ਦਾ ਹੋਵੇਗਾ, ਹਰੇਕ ਪ੍ਰਸ਼ਨ ਇੱਕ ਅੰਕ ਦਾ ਹੋਵੇਗਾ। ਸਾਰੇ ਪ੍ਰਸ਼ਨ ਲਾਜ਼ਮੀ ਹਨ। ਜਿਵੇਂ ਸਭ ਤੋਂ ਪਹਿਲਾ ਪ੍ਰਸ਼ਨ ਹੈ, ਹੇਠਾਂ ਦਿੱਤੇ ਸਵਾਲ ਦੇ ਜਵਾਬ ਦਿਓ। ਜਿਵੇਂ ਸਭ ਤੋਂ ਪਹਿਲਾਂ ਸਟਾਕ ਖੋਲ੍ਹਦੇ ਸਮੇਂ ਕੁੱਲ ਲਾਭ ਦੀ ਗਣਨਾ ਕਰੋ। ਅਠਾਰਾਂ ਹਜ਼ਾਰ ਰੁਪਏ ਤੇ ਖਰੀਦ ਹੈਗੀ ਅਠੱਤਰ ਹਜ਼ਾਰ ਰੁਪਏ ਤੇ ਸੀ ਓ ਜੀ ਐਸ ਮਤਲਬ cross cost of good service ਹੈ ਜਿਹੜੀ ਇਕੁਅਲ ਆਊਗੀ ਇੱਕ ਲੱਖ ਛੇ ਹਜ਼ਾਰ ਰੁਪਏ ਤੇ ਵਿਕਰੀ ਹੋਊਗੀ ਇੱਕ ਲੱਖ ਉਣੰਜਾ ਹਜ਼ਾਰ ਰੁਪਏ। ਸੋ ਇਸ ਤਰ੍ਹਾਂ ਕਰਨੀ ਹੋਊਗੀ ਤੁਸੀਂ, ਇੱਕ ਹਜ਼ਾਰ ਇੱਕ ਲੱਖ ਚੋਂ ਇਹ ਘਟਾਉਣਾ ਗਾ ਵਿਕਰੀ, ਸੋ ਤੁਹਾਨੂੰ ਮਿਲ ਜੂ ਇਹਦਾ। ਸੋ ਆ ਜਾਊਗਾ ਤਰਤਾਲੀ ਹਜ਼ਾਰ ਰੁਪਏ, ਜਿਹੜੀ ਹੁੰਦੀ ਕੁੱਲ ਲਾਭ ਦੀ ਗਣਨਾ ਇਸ ਤਰ੍ਹਾਂ ਹੁੰਦੀ ਹੈ। ਤੇ ਸੈਕਿੰਡ ਆ ਜੋ ਲੇਖਾ ਜਾਣਕਾਰੀ ਦੇ ਬਾਹਰੀ ਉਪਭੋਗਤਾ ਹਨ, ਸ ਖੋਜਕਰਤਾ, ਸਰਕਾਰ, ਸੰਭਾਵੀ ਨਿਵੇਸ਼ਕ, ਉਪਰੋਕਤ ਸਾਰੇ। ਸੋ ਆਜੂ ਉਪਰੋਕਤ ਸਾਰੇ, ਸੱਸਾ ਆਪਸ਼ਨ ਰਾਈਟ ਆਨਸਰ ਆਜੂ। ਤੇ ਥਰਡ ਆਜੂ, ਲੇਖਾ ਚੱਕਰ ਦੇ ਅਨੁਸਾਰ ਜਨਰਲ ਤੋਂ ਬਾਅਦ ਕਿਹੜੇ ਖਾਤੇ ਬਣਾਏ ਜਾਂਦੇ ਹਨ? ਸੋ ਲੇਜਰ ਖਾਤੇ। ਸੋ ਇੱਥੇ ਲੇਜਰ ਲਿਖਿਆ ਹੋਇਆ, ਬਾਕੀ ਤੁਸੀਂ ਇੱਕ ਵਾਰ ਆਪਣੀ ਬੁੱਕ ਤੇ ਵੀ ਦੇਖ ਲੈਣਾ ਕੀ ਆਨਸਰ ਆਊਗਾ। ਤੇ ਫੋਰਥ ਆਜੂ, ਆਮਦਨ ਕਰ ਟੈਕਸ ਆਮਦਨ ਕਰ ਐਕਟ ਦੇ ਅਨੁਸਾਰ ਲੇਖਾ ਮਿਆਦ ਹੈ ਇੱਕ ਅਪ੍ਰੈਲ ਤੋਂ ਇਕੱਤੀ ਮਾਰਚ ਤੱਕ। ਤੇ ਫਿਫਥ ਆਜੂ ਤੁਹਾਡਾ, ਮਾਲਕ ਦੁਆਰਾ ਨਿੱਜੀ ਵਰਤੋਂ ਲਈ ਕਢਵਾਈ ਗਈ ਰਕਮ। ਸੋ ਆਜੂਗੀ ਘਟਨਾ। ਤੇ ਗੁੰਮ ਹੋਈ ਰਕਮ ਕਿੰਨੀ ਹੋਵੇਗੀ? ਇੱਥੇ ਹੁਣ ਮਾਈਨਸ ਨੌ ਹਜ਼ਾਰ ਇਕੁਅਲ ਟੂ ਸੱਤ ਹਜ਼ਾਰ, ਸੋ ਸੋਲਾਂ ਹਜ਼ਾਰ ਹੋਊਗੀ ਗੁੰਮ ਹੋਈ ਰਕਮ। ਸੰਪਤੀਆਂ ਮਾਈਨਸ ਦੇਣਦਾਰੀਆਂ ਇਕੁਅਲ ਟੂ ਆਜੂ ਪੂੰਜੀ। ਤੇ ਨੈਕਸਟ ਆਜੂ, ਪ੍ਰੀਪੇਡ ਕਮਿਸ਼ਨ ਕਿਸ ਕਿਸਮ ਦੀ ਸੰਪਤੀ ਦੇ ਅਧੀਨ ਆਉਂਦਾ ਹੈ? ਸੋ ਆਜੂਗਾ ਇਸ ਦਾ ਬੀ ਆਪਸ਼ਨ, ਮੌਜੂਦਾ ਸੰਪਤੀਆਂ ਦੇ ਅਧੀਨ। ਤੇ ਨੈਕਸਟ ਏਟਥ ਆਜੂ, ਲੈਣਦਾਰ ਨੂੰ ਭੁਗਤਾਨ ਦਾ ਮਤਲਬ ਹੈ ਸੰਪਤੀ ਵਿੱਚ ਕਮੀ ਅਤੇ ਦੇਣਦਾਰੀ ਵਿੱਚ ਕਮੀ। ਸੋ ਆੜਾ ਆਪਸ਼ਨ ਇਸ ਦਾ ਰਾਈਟ ਆਨਸਰ ਆਜੂ। ਤੇ ਅੰਤਰਰਾਜੀ ਭਾਵ ਰਾਜ ਤੋਂ ਬਾਹਰ ਸਮਾਨ ਦੀ ਖਰੀਦ ਤੇ ਹੇਠ ਲਿਖਿਆਂ ਵਿੱਚੋਂ ਕਿਹੜਾ ਜੀ ਐਸ ਟੀ ਲਗਾਇਆ ਜਾਂਦਾ ਹੈ? ਸੋ ਆਜੂ I G S T, A option right answer ਆਜੂ ਇਸ ਦਾ। ਤੇ ਡਰਾਈਵ ਘੱਟ ਜਾਣਗੇ ਜਦੋਂ ਮਾਲਕ ਡਰਾਇੰਗ ਡਰਾਇੰਗ ਘੱਟ ਜਾਣਗੇ ਜਦੋਂ ਮਾਲਕ ਦੀ ਇਕੁਇਟੀ ਹੋਵੇ। ਤੇ ਵਸਤੂਆਂ ਦੀ ਅੰਤਰਰਾਜੀ ਵਿਕਰੀ ਤੇ ਹੇਠ ਲਿਖਿਆਂ ਵਿੱਚ ਕਿਹੜਾ ਖਾ ਕਿਹੜਾ ਜਮ੍ਹਾਂ ਕਿਹੜਾ ਖਾਤਾ ਜਮ੍ਹਾਂ ਕੀਤਾ ਜਾਂਦਾ ਹੈ? ਸੋ ਆਊਟਪੁੱਟ I G S T T ਖਾਤਾ। ਤੇ ਸੀ ਓ ਜੀ ਐਸ ਦੀ ਮਾਤਰਾ ਕਿੰਨੀ ਹੋਵੇਗੀ ਜੇਕਰ ਸ਼ੁਰੂਆਤੀ ਸਟਾਕ ਦੇ ਰੁਪਈਆ ਦਸ ਹਜ਼ਾਰ, ਸ਼ੁੱਧ ਖਰੀਦੀ ਹੋਊਗੀ ਤੀਹ ਹਜ਼ਾਰ ਰੁਪਏ ਤੇ ਮਜ਼ਦੂਰੀ ਹੋਊਗੀ ਢਾਈ ਸੌ ਦੋ ਹਜ਼ਾਰ ਪੰਜ ਸੌ ਰੁਪਏ।
ਤੇ ਕੈਰੀਜ ਇਨਵਰਡ ਹੋਏਗਾ ਪੰਜ ਸੌ ਰੁਪਏ, ਤੇ ਕਲੋਜ਼ਿੰਗ ਸਟਾਕ, ਜਿਹੜਾ ਲਾਸਟ ਤੇ ਕਲੋਜ਼ ਹੁੰਦਾ ਸਟਾਕ, ਉਹ ਇਕੁਅਲ ਟੂ ਪੰਦਰਾਂ ਹਜ਼ਾਰ ਰੁਪਏ। ਸੋ ਆਜੂ ਇਹਦਾ ਆਨਸਰ ਪੂਰਾ ਆਪਸ਼ਨ ਅਠਾਈ ਹਜ਼ਾਰ ਰੁਪਏ। ਤੇ ਨੈਕਸਟ ਹੈ ਜੋ ਲੇਖਾ ਜਾਣਕਾਰੀ ਦੇ ਬਾਹਰੀ ਉਪਭੋਗਤਾ ਨਹੀਂ ਹਨ ਅਧਿਕਾਰੀ। ਸੋ ਆਪਣੇ ਟੋਟਲ ਇੱਕ ਪੇਜ ਦੇ ਫਿਲ ਇੱਕ ਪੇਜ ਦੇ ਐਮਸੀਕਿਊ ਆਪਣੇ ਕੰਪਲੀਟ ਹੋ ਚੁੱਕੇ ਨੇ। ਲਾਸਟ ਐਮਸੀਕਿਊ ਹੈ ਜਿਹੜਾ ਤੁਹਾਡਾ, ਦੋਹਰੇ ਪਹਿਲੂ ਸੰਕਲਪ ਦੇ ਅਨੁਸਾਰ। ਇਹਦਾ ਆਨਸਰ ਆ ਜਾਊਗਾ ਜਿਹੜਾ ਸੀ ਆਪਸ਼ਨ ਇਸ ਦਾ ਰਾਈਟ ਆਨਸਰ ਆ ਜਾਊਗਾ, ਸੰਪਤੀਆਂ ਇਕੁਅਲ ਹੁੰਦੀਆਂ ਗੇ ਦੇਣਦਾਰੀਆਂ ਪਲੱਸ ਪੂੰਜੀ। ਸੋ ਸੀ ਆਪਸ਼ਨ ਰਾਈਟ ਆਨਸਰ ਆ ਜੂ। ਤੇ ਨੈਕਸਟ ਆ ਜੂ ਤੁਹਾਡਾ, ਇਕਹਿਰੇ ਮਾਲਕੀ ਵਿੱਚ ਦੋਹਰਾ ਸੰਕਲਪ ਲਾਗੂ ਨਹੀਂ ਹੁੰਦਾ, ਸੱਚ ਜਾਂ ਗਲਤ? ਸੋ ਗਲਤ। ਨਿੱਜੀ ਖਾਤੇ ਸਿਰਫ ਕੁਦਰਤੀ ਵਿਅਕਤੀ ਨਾਲ ਸੰਬੰਧਿਤ ਹਨ, ਗਲਤ। ਨਿੱਜੀ ਖਾਤੇ ਹਮੇਸ਼ਾ ਡੈਬਿਟ ਬਕਾਇਆ ਦਿਖਾਉਂਦੇ ਹਨ, ਗਲਤ। ਸੋ ਬਾਕੀ ਦੀ ਆਪਾਂ ਫਿਲ ਇਨ ਬਲੈਂਕਸ ਵੀ ਕਰਦੇ ਹਾਂ, ਨਾਲੇ ਸਹੀ ਗਲਤ ਵੀ। ਜਿਵੇਂ ਸਭ ਤੋਂ ਪਹਿਲਾਂ ਤੇ ਨੈਕਸਟ ਆ ਜਾਊਗਾ ਫੋਰਥ, ਜਿਵੇਂ ਜੇਕਰ ਕੋਈ ਦੇਣਦਾਰੀ ਜੇਕਰ ਕੋਈ ਦੇਣਦਾਰੀਆਂ ਨਾ ਹੋਣ ਤਾਂ ਸੰਪਤੀ ਪੂੰਜੀ ਦੇ ਬਰਾਬਰ ਹੋਣਗੀਆਂ। ਸੋ ਆ ਜਾਊਗਾ ਸੱਚ, ਜੇ ਕੋਈ ਦੇਣਦਾਰੀਆਂ ਨਹੀਂ ਤਾਂ ਸੰਪਤੀ ਇਕੁਅਲ ਪੂੰਜੀ ਹੁੰਦਾ। ਤੇ ਨੈਕਸਟ ਆ ਜੂ ਤੁਹਾਡਾ, ਨਾ ਮਾਤਰ ਖਾਤੇ ਹਮੇਸ਼ਾ ਡੈਬਿਟ ਬਕਾਇਆ ਦਿਖਾਉਂਦੇ ਹਨ। ਸੋ ਨਾ ਮਾਤਰ ਖਾਤੇ ਪੁੱਛਿਆ ਇਸ ਵਾਰ, ਸੋ ਗਲਤ ਆ ਜੂ। ਨਾ ਮਾਤਰ ਮਤਲਬ ਨੋਮੀਨਲ ਖਾਤੇ ਵਿੱਚ ਖਰਚੇ ਡੈਬਿਟ, ਆਮਦਨ ਆਮਦਨੀਆਂ ਕ੍ਰੈਡਿਟ ਹੋ ਸਕਦੀਆਂ ਹਨ, ਸਦਾ ਡੈਬਿਟ ਨਹੀਂ। ਸੋ ਗਲਤ ਆ ਜੂ ਇਹ। ਅੱਗੇ ਹਾਈਬ੍ਰਿਡ ਸਿਸਟਮ ਦਾ ਅਰਥ ਹੈ ਨਗਦੀ ਅਤੇ ਐਕਰੂਅਲ ਬੇਸਿਸ ਸਿਸਟਮ ਦਾ ਸੁਮੇਲ, ਸੱਚ ਜਾਂ ਗਲਤ? ਸੋ ਆ ਜਾਊਗਾ ਸੱਚ। ਹਾਈਬ੍ਰਿਡ ਸਿਸਟਮ ਦੀ ਵਿਆਖਿਆ ਨਗਦੀ ਕੈਸ਼ ਅਤੇ ਐਕਰੂਅਲ ਬੇਸਿਸ ਦਾ ਮਿਲਾਪ ਹੁੰਦਾ ਹੈ। ਸੋ ਇਹਦਾ ਆਊਗਾ ਸੱਚ। ਤੇ ਨੈਕਸਟ ਆ ਜਾਊਗਾ, ਲੇਖਾ ਜੋਖਾ ਕਰਜ਼ੇ ਇਕੱਠੇ ਕਰਨ ਵਿੱਚ ਮਦਦਗਾਰ ਹੁੰਦਾ, ਸੱਚ ਜਾਂ ਗਲਤ? ਸੋ ਆਜੂ ਸੱਚ। ਲੇਖਾ ਜੋਖਾ accounting ਕਰਜ਼ੇ ਇਕੱਠਾ ਕਰਨ ਅਤੇ ਰਿਕਵਰੀ ਵਿੱਚ ਮਦਦ ਕਰਦਾ ਹੈ ਅਤੇ ਡੈਬਟਰਸ ਦੀ ਪਹਿਚਾਣ ਅਤੇ ਰਿਕਾਰਡ ਰੱਖਦਾ ਹੈ। ਫਿਰ ਤੁਹਾਡਾ ਸਿਰਫ ਚੁਣੇ ਹੋਏ ਲੈਣ ਦੇਣ ਹੀ ਲੇਖਾ ਸਮੀਕਰਨ ਨੂੰ ਪ੍ਰਭਾਵਿਤ ਕਰਦੇ ਹਨ। ਸੋ ਹੁਣ ਆਪਾਂ ਇੱਥੇ ਆ ਗਏ। ਸੋ ਆ ਜਾਊਗਾ ਗਲਤ। ਲੇਖਾ ਸਮੀਕਰਨ ਨੂੰ ਸਾਰੀਆਂ ਲੈਣ ਦੇਣ ਪ੍ਰਭਾਵਿਤ ਕਰਦੇ, ਨਾ ਕਿ ਸਿਰਫ ਚੁਣੇ ਹੋਏ। ਫਿਰ ਲਾਸਟ ਜਿਹੜੀ ਤੁਹਾਡੀ ਟਰੂ ਐਂਡ ਫਾਲਸ ਹੈ ਕਿ ਮਸ਼ੀਨਰੀ ਇੱਕ ਮੌਜੂਦਾ ਸੰਪਤੀ ਹੈ। ਸੋ ਆ ਜਾਊਗਾ ਗਲਤ। ਮਸ਼ੀਨਰੀ ਇੱਕ ਮੌਜੂਦਾ ਕਰੰਟ ਸੰਪਤੀ ਨਹੀਂ, ਇਹ ਇੱਕ ਫਿਕਸਡ ਨਾਨ ਕਰੰਟ ਸੰਪਤੀ ਹੈ। ਤੇ ਨੈਕਸਟ ਆ ਜਾਣਗੇ ਤੁਹਾਡੀ ਫਿਲ ਇਨ ਬਲੈਂਕਸ। ਜਿਵੇਂ ਸਭ ਤੋਂ ਪਹਿਲਾਂ ਆਊਗਾ, input G S T set off ਦੇ ਵਿਰੁੱਧ ਡੈਸ਼ ਹੁੰਦੀ ਹੈ। ਸੋ ਇੱਧਰ ਕਿਵੇਂ ਲਿਖਿਆ ਹੋਏਗਾ? ਸੋ ਇਸ ਤਰ੍ਹਾਂ ਹੀ ਕਰਨੀਆਂ ਨੇ ਆਪਾਂ, ਇਸ ਤਰ੍ਹਾਂ ਕਰਦੇ ਹਾਂ। ਆਊਟਪੁੱਟ ਜੀ ਐਸ ਟੀ ਹੁੰਦੀ ਹੈ, ਇਨਪੁਟ ਦੇ ਸਾਹਮਣੇ ਵਿਰੁੱਧ ਹੁੰਦੀ ਹੈ ਜਿਹੜੀ, ਤੇ ਉਹ ਸੰਪਤੀਆਂ ਸੋ ਆਪਾਂ ਪਹਿਲਾਂ ਇਸ ਨੂੰ ਕਰਦੇ ਹਾਂ। ਉਹ ਸੰਪਤੀਆਂ ਜਿਨ੍ਹਾਂ ਨੂੰ ਦੇਖਿਆ ਜਾਂ ਛੂਹਿਆ ਜਾ ਸਕਦਾ ਹੈ ਨੂੰ ਕਹਿੰਦੇ ਹਨ ਕਿ ਦ੍ਰਵ ਜਾਂ ਸਥੂਲ ਸੰਪਤੀਆਂ। ਸੋ ਅੰਗਰੇਜ਼ੀ 'ਚ ਟੈਂਜੀਬਲ ਐਸੈਟਸ ਹੁੰਦੀਆਂ ਨੇ। ਤੇ ਕ੍ਰੈਡਿਟ ਤੇ ਖਰੀਦੀਆਂ ਗਈਆਂ ਚੀਜ਼ਾਂ ਸੰਪਤੀਆਂ ਹੋਣਗੀਆਂ? ਸੱਚ, ਕਿਉਂਕਿ ਖਰੀਦੀ ਗਈ ਵਸਤੂ ਆਮ ਤੌਰ ਤੇ ਇਨਵੈਂਟਰੀ ਸੰਪਤੀ ਬਣਦੀਆਂ ਹਨ। ਤੇ ਨੈਕਸਟ ਹੈ, ਜਰਨਲ ਇੱਕ ਕਿਤਾਬ ਹੈ। ਸੋ ਲੈਣ ਦੇਣ ਦੇ ਲੈਣ ਦੇ ਕਿਹੜੀ ਕਿਤਾਬ ਕੀ ਐਂ ਦੱਸਣਾ ਤੁਸੀਂ, ਲੈਣ ਦੇਣ ਦਰਜ ਕਰਨ ਦੀ ਕਿਤਾਬ ਹੈਗੀ ਜਿਹੜੀ journal, book of original entry ਤੇ ਤੇ ਨੈਕਸਟ ਆਊਗਾ ਤੁਹਾਡਾ, ਭੁਗਤਾਨ ਕੀਤਾ ਗਿਆ ਜੀ ਐਸ ਟੀ ਇੱਕ ਲਾਗਤ ਨਹੀਂ ਹੈ ਕਿਉਂਕਿ ਇਹ ਇੱਕ input tax credit recover recoverable tax asset ਹੈ। ਸੋ ਇਨਕਮ ਇਨਪੁਟ ਟੈਕਸ ਕ੍ਰੈਡਿਟ ਆਊ ਇਸ ਦਾ ਆਨਸਰ। ਤੇ ਨੈਕਸਟ ਆਜੂ, ਇੱਕ ਖਾਤਾ ਡੈਸ਼ ਵਿੱਤੀ ਲੈਣ ਦੇਣ ਦਾ ਰਿਕਾਰਡ ਹੁੰਦਾ ਹੈ। ਸੋ ਆਜੂਗਾ ਲੀਡਜ਼ਰ। ਸੋ ਇਸ ਦਾ ਆਜੂਗਾ ਲੀਡਜ਼ਰ। ਤੇ ਨੈਕਸਟ ਆਜੂ, ਸੰਪਤੀਆਂ ਦਾ ਜੋੜ ਹਮੇਸ਼ਾ ਦੇਣਦਾਰੀਆਂ ਪਲੱਸ ਮਾਲਕ ਦੀ ਪੂੰਜੀ ਲਾਇਬਿਲਿਟੀਜ਼ ਪਲੱਸ ਓਨਰਸ ਇਕੁਇਟੀ ਦੇ ਬਰਾਬਰ ਹੁੰਦਾ। ਸੋ ਇਹ ਦੋਹਰਾ ਪਹਿਲੂ ਸਮੀਕਰਨ ਹੈ। ਸੋ ਆਪਣੇ ਫਿਲ ਇਨ ਬਲੈਂਕਸ ਕੰਪਲੀਟ ਹੋ ਚੁੱਕੀਆਂ ਨੇ। ਬਾਕੀ ਤੁਸੀਂ ਇੱਥੇ ਸਕਰੀਨਸ਼ਾਟ ਲੈ ਲਓ, ਇਸ ਅਕੋਰਡਿੰਗ ਵੀ ਕਰ ਸਕਦੇ ਹੋ ਤੁਸੀਂ ਜੇਕਰ ਉੱਧਰ ਸਮਝ ਨਾ ਆਵੇ। ਫਿਰ ਅੱਜ ਤੁਹਾਡਾ ਸੈਕਸ਼ਨ ਬੀ, ਜਿਵੇਂ ਸਾਰੇ ਸਵਾਲਾਂ ਵਿੱਚ ਸਾਰੇ ਸਵਾਲਾਂ ਦੀ ਕੋਸ਼ਿਸ਼ ਕਰਨੀ ਆ, ਪ੍ਰਸ਼ਨ ਦੋ ਤੋਂ ਲੈ ਕੇ ਸੋਲਾਂ ਤੱਕ ਹਰੇਕ ਪ੍ਰਸ਼ਨ ਕਰਨਾ ਗਾ, ਦੋ ਅੰਕਾਂ ਦਾ ਪ੍ਰਸ਼ਨ। ਜਿਵੇਂ ਸਭ ਤੋਂ ਪਹਿਲਾਂ ਪ੍ਰਸ਼ਨ ਦੂਜਾ, ਵਪਾਰ ਛੋਟ ਤੋਂ ਕੀ ਭਾਵ ਹੈ ਜਾਂ ਵਪਾਰ ਛੋਟ ਕੀ ਹੈ? ਸੋ ਆਨਸਰ ਆ ਜਾਊਗਾ, ਵਪਾਰ ਛੋਟ ਉਹ ਰਕਮ ਜਾਂ ਪ੍ਰਤੀਸ਼ਤ ਹੁੰਦੀ ਹੈ ਜੋ ਵਿਕਰੇਤਾ ਵੱਲੋਂ ਜੋ ਵਿਕਰੇਤਾ ਵਪਾਰੀ ਵੱਲੋਂ ਖਰੀਦਦਾਰ ਨੂੰ ਵਪਾਰਕ ਕਾਰਨਾਂ ਜਿਵੇਂ ਬਲਕ ਜਿਵੇਂ ਬਲਕ ਖਰੀਦ ਜਾਂ ਰਿਟੇਲਰ ਜਾਂ ਡਿਸਟ੍ਰੀਬਿਊਟਰ ਲਈ ਛੂਟ ਕਰਕੇ ਮੂਲ ਕੀਮਤ ਤੋਂ ਘਟਾ ਦਿੱਤੀ ਜਾਂਦੀ ਹੈ। ਆਮ ਤੌਰ 'ਤੇ ਇਸ ਨੂੰ ਇਨਵੋਇਸ 'ਤੇ ਦਰਸਾਇਆ ਜਾਂਦਾ ਹੈ, ਪਰ ਲੇਖਾ ਵਿੱਚ ਨੈੱਟ ਰਕਮ ਦਰਜ ਕੀਤੀ ਜਾਂਦੀ ਹੈ। ਸੋ ਇਹ ਪਹਿਲੇ ਦਾ ਆਨਸਰ ਆ ਜਾਊਗਾ। ਸੈਕਿੰਡ ਤੁਹਾਡਾ ਕੁਐਸਚਨ ਆ ਜੂ ਜਿਹੜਾ ਥਰਡ, ਸੈਕਿੰਡ ਕੁਐਸਚਨ ਹੀ ਕਹਿੰਦੇ ਇਸ ਨੂੰ ਆਪਾਂ। ਵਾਊਚਰ ਦਾ ਕੀ ਅਰਥ ਹੈ? ਇਸ ਦੀਆਂ ਕਿਸਮਾਂ ਲਿਖੋ। ਸੋ ਵਾਊਚਰ ਇੱਕ ਦਸਤਾਵੇਜ਼ ਸਬੂਤ ਦੇ ਆਧਾਰ 'ਤੇ ਕੋਈ ਲੈਣ ਦੇਣ ਦਰਜ ਕੀਤਾ ਜਾਂਦਾ ਹੈ। ਸੋ ਮੁੱਖ ਕਿਸਮਾਂ ਨੇ ਇਹਦੀਆਂ, ਜਿਵੇਂ ਪੇਟੀਐਮ, ਪਹਿਲਾ ਭੁਗਤਾਨ ਵਾਊਚਰ ਜਿਹਨੂੰ ਆਪਾਂ ਪੇਮੈਂਟ ਵਾਊਚਰ ਕਹਿੰਦੇ ਹਾਂ, ਦੂਜਾ ਪ੍ਰਾਪਤੀ ਵਾਊਚਰ ਜਿਹਨੂੰ ਆਪਾਂ ਰਿਸਿਪਟ ਵਾਊਚਰ ਕਹਿੰਦੇ ਹਾਂ, ਤੇ ਖਰੀਦ ਵਿਕਰੀ voucher, purchase and sale voucher ਹੁੰਦਾ ਜਿਵੇਂ, ਤੇ ਜਨਰਲ ਵਾਊਚਰ ਹੋ ਗਿਆ ਇੱਕ, ਫਿਰ ਆਜੂ ਕੰਟਰਾ ਵਾਊਚਰ, ਫਿਰ ਆਜੂ ਡੈਬਿਟ ਨੋਟ ਤੇ ਕ੍ਰੈਡਿਟ ਨੋਟ ਜਿਹਨੂੰ ਆਪਾਂ ਐਡਜਸਟਮੈਂਟ ਵਾਊਚਰ ਕਹਿੰਦੇ ਹਾਂ। ਪ੍ਰਸ਼ਨ ਨੰਬਰ ਚੌਥਾ, ਇੱਥੇ ਥੋੜ੍ਹਾ ਜਿਹਾ ਮਿਸਪ੍ਰਿੰਟ ਹੋ ਗਿਆ, ਤੇ ਜੀ ਐਸ ਟੀ ਦੇ ਦੋ ਉਦੇਸ਼ ਲਿਖੋ। ਸੋ ਇਹ ਤੁਸੀਂ ਦੋ ਉਦੇਸ਼ ਲਿਖ ਲਿਓ। ਤੇ ਫਿਫਥ ਕਰਦੇ, ਦੋਹਰੀ ਐਂਟਰੀ ਪ੍ਰਣਾਲੀ ਦੇ ਦੋ ਫਾਇਦੇ ਲਿਖੋ। ਜਿਵੇਂ ਹਰ ਲੈਣ ਦੇਣ ਦਾ ਦੂਹਰਾ ਰਿਕਾਰਡ ਰਹਿੰਦਾ ਹੈ, ਇਸ ਨਾਲ ਲੇਖਾ ਇਸ ਨਾਲ ਲੇਖਾ ਪੂਰਾ ਅਤੇ ਸੰਪੂਰਨ ਹੁੰਦਾ ਹੈ। ਤੇ ਸੈਕਿੰਡ ਆਜੂ, ਗਲਤੀਆਂ ਦੀ ਪਛਾਣ ਆਸਾਨ ਹੁੰਦੀ ਹੈ, ਟਰਾਇਲ ਬੈਲੈਂਸ ਵੱਲੋਂ ਅਸਮਾਨਤਾ ਅਸਮਲਤਾ ਪਤਾ ਲੱਗਦੀ ਹੈ ਇਹਦੇ ਨਾਲ। ਤੇ ਨੈਕਸਟ ਆ ਜਾਊਗਾ ਤੁਹਾਡਾ ਸਿਕਸਥ ਕੁਐਸਚਨ, ਸੀ ਜੀ ਐਸ ਟੀ ਅਤੇ ਐਸ ਜੀ ਐਸ ਟੀ ਤੋਂ ਕੀ ਭਾਵ ਹੈ ਤੁਹਾਡਾ?
ਸੋ ਜਿੰਨੇ ਕੁਐਸਚਨ ਹੋ ਸਕੇ ਆਪਾਂ ਓਨੇ ਇਹਦੇ 'ਚ ਕਰਵਾਵਾਂਗੇ, ਬਾਕੀ ਆਪਾਂ ਲੈਬ 'ਚ ਤੁਹਾਨੂੰ ਇਹ ਪੂਰਾ ਸੋਲੂਸ਼ਨ ਕਰਵਾ ਦਾਂਗੇ। ਸੋ ਲਾਈਵ ਜ਼ਰੂਰ ਜੁਆਇਨ ਕਰ ਲਿਆ ਕਰੋ। ਸੋ ਸੀ ਜੀ ਐਸ ਟੀ ਕੇਂਦਰੀ G S T, central G S T ਹੁੰਦੀ ਹੈ, ਜਿਹਨੂੰ ਆਪਾਂ ਕੇਂਦਰੀ G S T ਵੀ ਕਹਿੰਦੇ ਹਾਂ, ਬਰੈਕਟ 'ਚ ਸੈਂਟਰਲ ਹੋਊਗੀ, ਤੇ S G S T ਜਿਹਨੂੰ ਆਪਾਂ ਸਟੇਟ G S T ਕਹਿੰਦੇ ਹਾਂ, ਰਾਜੀ। ਇੱਕੋ ਰਾਜ ਦੇ ਅੰਦਰ ਹੋਣ ਵਾਲੀ ਵਿਕਰੀ ਖਰੀਦ ਤੇ tax C G S T plus ਹੁੰਦਾ, S G S T ਵਾਂਗ ਲਗਾਇਆ ਜਾਂਦਾ ਹੈ। ਉਦਾਹਰਨ, ਨੌ ਪਰਸੈਂਟ ਦਾ ਸੈਂਟਰਲ ਦਾ ਟੈਕਸ ਹੋ ਗਿਆ ਤੇ ਨੌ ਪਰਸੈਂਟ ਹੀ ਉਹਦਾ ਹੋ ਗਿਆ ਸਰਕਾਰ ਦਾ, ਜਿਹੜਾ ਰਾਜ ਆ ਉਹਦਾ ਟੈਕਸ ਹੋ ਗਿਆ ਉਹਦਾ। ਸੋ ਵੇਚੇ ਗਏ ਸਮਾਨ ਦੀ ਕੀਮਤ ਕੀ ਹੁੰਦੀ ਹੈ? ਵੇਚੇ ਗਏ ਸਮਾਨ ਦੀ ਕੀਮਤ ਸੈਲਿੰਗ ਪ੍ਰਾਈਸ ਡਿਵਾਈਡ ਹੁੰਦਾ ਸੈਲ ਸੇਲਸ ਵੈਲਿਊ ਦੇ ਨਾਲ, ਉਹ ਰਕਮ ਜੋ ਗਾਹਕਾਂ ਤੋਂ ਪ੍ਰਾਪਤ ਕੀਤੀ ਜਾਂਦੀ ਹੈਗੀ। ਰਿਪੋਰਟਿੰਗ ਵਿੱਚ ਵੇਚੀ ਗਈ ਕੁੱਲ ਰਕਮ ਨੂੰ ਸੇਲਸ ਕਹਿੰਦੇ ਹਨ। ਜੇ ਸੀ ਓ ਜੀ ਐਸ ਜਾਂ ਲਾਭ ਨਿਕਾਲਣਾ ਹੋਵੇ ਤਾਂ ਫਾਰਮੂਲਾ ਸੇਲਸ ਇਕੁਅਲ ਟੂ ਹੁੰਦਾ cost of good service plus gross profit। ਤੇ ਦਿੱਤੇ ਅੰਕਾਂ ਤੋਂ ਦੋ ਹਜ਼ਾਰ ਬਾਈ ਵਿੱਚ ਵਪਾਰੀ ਦਾ ਮੁਨਾਫਾ ਕੱਢੋ। ਸੋ ਓਪਨਿੰਗ ਸਟਾਕ ਆਪਣਾ ਬਾਈ ਹਜ਼ਾਰ ਹੋ ਗਿਆ, ਪਰਚੇਸ ਇੱਕ ਲੱਖ ਸਤਾਰਾਂ ਹਜ਼ਾਰ, ਪਰਚੇਸ ਰਿਟਰਨ ਹੋ ਗਿਆ ਜਿਹੜਾ ਤਿੰਨ ਹਜ਼ਾਰ ਪੰਜ ਸੌ ਹੋ ਗਿਆ ਆਪਣਾ, ਤੇ ਸੇਲਸ ਰਿਟਰਨ ਹੋ ਗਏ ਚਾਰ ਹਜ਼ਾਰ ਪੰਜ ਸੌ। ਸੋ ਆਪਾਂ ਕੀ ਕੱਢਣਾ? ਵਪਾਰੀ ਦਾ ਮੁਨਾਫਾ ਕੱਢਣਾ ਆਪਾਂ, ਮਤਲਬ ਨੈਟ ਪਰਪਸ ਇਕੁਅਲ ਟੂ ਹੋ ਗਿਆ ਇੱਕ ਲੱਖ ਸਤਾਰਾਂ ਹਜ਼ਾਰ ਚੋਂ ਤਿੰਨ ਹਜ਼ਾਰ ਪੰਜ ਸੌ ਘਟਾ ਕੇ ਇੱਕ ਲੱਖ ਤੇਰਾਂ ਹਜ਼ਾਰ, ਤੇ good service goods available for sale equal to ਹੁੰਦਾ opening stock plus net purchase। ਸੋ ਬਾਈ ਹਜ਼ਾਰ ਨੂੰ ਇੱਕ ਲੱਖ ਤੇਰਾਂ ਹਜ਼ਾਰ ਪੰਜ ਸੌ 'ਚ ਜੋੜ ਕੇ ਇੱਕ ਲੱਖ ਪੈਂਤੀ ਹਜ਼ਾਰ। ਸੋ ਮੁਨਾਫਾ ਕੱਢਣ ਲਈ ਸਾਨੂੰ ਕਲੋਜ਼ਿੰਗ ਸਟਾਕ ਜਾਂ net sale sales minus sales return ਦੀ ਲੋੜ ਹੈ। ਦਿੱਤੇ ਅੰਕਾਂ ਨਾਲ ਸਿੱਧਾ ਪ੍ਰੋਫਿਟ ਨਿਕਲਣਾ ਸੰਭਵ ਨਹੀਂ। ਤੇ ਨੈਕਸਟ ਕਰਦੇ ਹਾਂ ਆਪਾਂ ਨਾਈਨਥ। ਹੇਠਾਂ ਦਿੱਤੀਆਂ ਚੀਜ਼ਾਂ ਵਿੱਚੋਂ ਕਿਸ ਕਿਸਮ ਦੀ ਸੰਪਤੀ ਹਨ ਦੋ ਅੰਕਾਂ ਵਿੱਚੋਂ? ਪਹਿਲੇ ਦਾ ਜੋ ਇਮਾਰਤ, ਬਿਲਡਿੰਗ, ਜਿਹਨੂੰ ਫਿਕਸ ਜਾਂ ਨਾਨ ਕਰੰਟ ਟੈਂਜੀਬਲ ਐਸੈਟ ਕਹਿੰਦੇ, ਦੂਜੇ ਨੂੰ ਨਕਦੀ, ਕੈਸ਼, ਜਿਹਨੂੰ ਆਪਾਂ ਕਰੰਟ ਐਸੈਟ ਕਹਿੰਦੇ ਹਾਂ। ਕਰ ਫਿਰ ਥਰਡ ਆ ਜੂਗਾ ਕਿਰਾਇਆ ਪੀਰੀਅਡ, ਜਿਹਨੂੰ ਆਪਾਂ ਪ੍ਰੀਪੇਡ ਰੈਂਟ ਕਹਿੰਦੇ ਹਾਂ, ਕਰੰਟ ਐਸੈਟ ਦੇ ਵਿੱਚੋਂ ਮਿਲਦਾ ਜਿਹੜਾ ਆਪਾਂ ਨੂੰ। ਤੇ ਸਦਭਾਵਨਾ ਆ ਗਈ, ਗੁੱਡਵਿਲ, ਇੰਟੈਂਜੀਬਲ ਨਾਨ ਕਰੰਟ ਐਸੈਟ ਹੁੰਦੇ ਨੇਗੇ। ਤੇ ਨੈਕਸਟ ਆ ਜੂਗਾ ਨਗਦ ਆਧਾਰ, ਕੈਸ਼ ਬੇਸਿਸ ਅਨੁਸਾਰ ਦੋ ਹਜ਼ਾਰ ਬਾਈ ਤੇਈ ਲਈ ਸੁਮਿਤ ਦੀ ਆਮਦਨ ਕੱਢੋ। ਸੋ ਇਹ ਤੁਸੀਂ ਕਰ ਲਿਓ। ਇੱਕ ਛੋਟਾ ਜਿਹਾ ਹੋਰ ਕਰਨਾ, ਜਾਣ ਵਾਲੀ ਚਿੰਤਾ, ਗੋਇੰਗ ਕੰਸਰਨ ਸੰਕਲਪ ਦਾ ਕੀ ਅਰਥ ਹੈ? ਸੋ ਇਹ ਸੰਕਲਪ ਮੰਨਦਾ ਹੈ ਕਿ ਇੱਕ ਕਾਰੋਬਾਰ ਨੂੰ ਭਵਿੱਖ ਵਿੱਚ ਲੰਮੇ ਸਮੇਂ ਤੱਕ ਚਲਾਇਆ ਜਾਣਾ ਮੰਨਿਆ ਜਾਂਦਾ ਹੈ। ਇਸ ਲਈ ਐਸੈਟਾਂ ਦੀ ਮੂਲ ਮੁੱਲ ਡਿਪਰੈਸ਼ ਡਿਪਰੀਸ਼ੀਏਸ਼ਨ ਆਦਿ ਆਮ ਵੇਖੇ ਜਾਂਦੇ ਨਿਯਮ ਅਨੁਸਾਰ ਕੀਤੇ ਜਾਂਦੇ ਹਨ, ਤਾਂ ਕਿ ਤੁਰੰਤ ਨਕਦ ਵਿਕਰੀ ਮੁਲਾਂਕਣ ਅਨੁਸਾਰ। ਤੇ ਨੈਕਸਟ ਤੁਸੀਂ ਕਰ ਲਿਓ। ਨੈਕਸਟ ਸੋਲ੍ਹਵਾਂ ਕੁਐਸਚਨ ਦੇਖ ਲੈਂਦੇ। ਰਵਾਇਤੀ ਪਹੁੰਚ ਅਨੁਸਾਰ ਨਿੱਜੀ ਖਾਤੇ ਨੂੰ ਰਿਕਾਰਡ ਕਰਨ ਦੇ ਨਿਯਮਾਂ ਦੀ ਵਿਆਖਿਆ ਕਰੋ। ਰਵਾਇਤੀ ਨਿਯਮ ਜਿਵੇਂ ਟ੍ਰੈਡੀਸ਼ਨਲ ਰੂਲਸ ਤਿੰਨ ਪ੍ਰਕਾਰ ਲਈ। ਪਹਿਲਾਂ ਨਿੱਜੀ ਖਾਤੇ, ਜਿਹਨੂੰ ਆਪਾਂ ਪਰਸਨਲ ਅਕਾਊਂਟਸ ਕਹਿੰਦੇ ਆ, ਇਹ 'ਚ ਡੈਬਿਟ ਕਰੋ ਲੈਣ ਦੇਣ ਵਾਲੇ ਨੂੰ, ਲੈਣ ਵਾਲੇ ਨੂੰ ਡੈਬਿਟ ਤੇ ਕ੍ਰੈਡਿਟ ਕਰੋ ਦੇਣ ਵਾਲੇ ਨੂੰ।
Debit the recover, credit the giver. ਅੱਗੇ ਵਾਸਤਵਿਕ ਖਾਤੇ ਹੁੰਦੇ ਨੇ ਇਹਦੇ 'ਚ, ਰੀਅਲ ਅਕਾਊਂਟਸ। ਜੋ ਆਉਂਦਾ ਹੈ ਉਸ ਨੂੰ ਡੈਬਿਟ ਕਰੋ, ਜੋ ਜਾਂਦਾ ਹੈ ਉਸ ਨੂੰ ਕ੍ਰੈਡਿਟ ਕਰੋ। ਤੇ ਜਿਵੇਂ ਡੈਬਿਟ ਵਟ ਕਮਸ ਇਨ ਤੇ ਕ੍ਰੈਡਿਟ ਵਟ ਗੋਸ it. ਤੇ ਨਾਮ ਮਾਤਰ ਤੀਜਾ ਨੋਮੀਨਲ ਅਕਾਊਂਟਸ, ਜੋ ਖਰਚੇ ਅਤੇ ਘਾਟੇ ਡੈਬਿਟ, ਸਾਰੇ ਆਮਦਨ ਅਤੇ ਲਾਭ ਕ੍ਰੈਡਿਟ ਕਰਦੇ ਨੇ। Debits all expenses and losses, credit all incomes and gains. ਸੋ ਰਵਾਇਤੀ ਪਹੁੰਚ ਅਨੁਸਾਰ ਨਿੱਜੀ ਖਾਤੇ ਰਿਕਾਰਡ ਕਰਨ ਦੇ ਇਹ ਨਿਯਮ ਨੇਗੇ ਤਿੰਨ, ਜਿਹਨੂੰ ਆਪਾਂ ਟ੍ਰੈਡੀਸ਼ਨਲ ਰੂਲ ਕਹਿੰਦੇ ਹੈਗੇ। ਪਹਿਲਾਂ ਨਿੱਜੀ ਖਾਤੇ ਹੁੰਦੇ ਨੇ, ਪਰਸਨਲ ਅਕਾਊਂਟਸ, ਫਿਰ ਰੀਅਲ ਅਕਾਊਂਟਸ, ਫਿਰ ਨੋਮੀਨਲ ਅਕਾਊਂਟਸ। ਹੁਣ ਤੁਹਾਡੇ ਥੋੜ੍ਹੇ ਜਿਹੇ ਵੱਡੇ ਕੁਐਸਚਨ ਨੇ, ਇਹ ਵੀ ਦੱਸ ਦਿੰਦੇ ਕਿਵੇਂ ਕਰਨੇ ਤੁਸੀਂ। ਸੋਲ੍ਹਵੇਂ ਦੇ ਬਾਅਦ ਚੋਂ ਆ ਜਾਂਦਾ ਤੁਹਾਡਾ ਸੈਕਸ਼ਨ ਬੀ ਸੀ। ਸੱਤ ਸਵਾਲਾਂ ਵਿੱਚ ਕੋਈ ਵੀ ਪੰਜ ਪ੍ਰਸ਼ਨ ਕਰੋ। ਸੋ ਆਪਾਂ ਸੋਲਾਂ ਮਿੰਟਾਂ ਦੀ ਵੀਡੀਓ ਕਰ ਦਾਂਗੇ। ਸੋ ਆਪਾਂ ਵਿੱਚੋਂ ਘੱਟੋ ਘੱਟ ਤਿੰਨ ਚਾਰ ਕੁਐਸਚਨ ਤੁਹਾਨੂੰ ਕਰਾ ਦਿੰਦੇ ਹਾਂ। ਜਿਵੇਂ ਸਭ ਤੋਂ ਬੁੱਕ ਕੀਪਿੰਗ ਕੀ ਹੈ? ਬੁੱਕ ਕੀਪਿੰਗ ਅਤੇ accounting ਵਿੱਚ ਅੰਤਰ ਦੱਸੋ। ਬੁੱਕ ਕੀਪਿੰਗ ਵਪਾਰ ਦੇ ਸਾਰੇ ਲੈਣ ਦੇਣ ਦਾ ਲਿਖਤੀ ਰਿਕਾਰਡ ਰੱਖਣਾ। ਇਹ ਲਿਖਤੀ ਪ੍ਰਕਿਰਿਆ ਜੋ ਲੇਖਾ ਜੋਖਾ ਦੀ ਸ਼ੁਰੂਆਤ ਹੁੰਦੀ ਹੈ, ਉਹਨੂੰ ਬੁੱਕ ਕੀਪਿੰਗ ਕਹਿੰਦੇ ਨੇ। ਸੋ ਇਹਨਾਂ ਦੇ ਬੁੱਕ ਕੀਪਿੰਗ ਤੇ accounting ਵਿੱਚ ਆਪਾਂ ਅੰਤਰ ਦੱਸਦੇ। ਸਭ ਤੋਂ ਪਹਿਲਾਂ ਮਕਸਦ, ਇਹ 'ਚ ਲੈਣ ਦੇਣ ਦਰਜ ਕਰਨਾ ਹੁੰਦਾ ਤੇ accounting 'ਚ ਲੈਣ ਦੇਣ ਦਾ ਵਿਸ਼ਲੇਸ਼ਣ ਤੇ ਰਿਪੋਰਟਿੰਗ ਹੁੰਦੀ ਹੈ। ਦੂਜਾ ਇਹਨਾਂ ਨੇ ਵੀ ਅੰਤਰ ਦੱਸਿਆ ਕੁਦਰਤ, ਸਿਰਫ ਰਿਕਾਰਡ ਹੁੰਦਾ, ਵਿਸ਼ਲੇਸ਼ਣ ਅਤੇ ਫੈਸਲੇ ਲੈਣ ਲਈ ਜਾਣਕਾਰੀ ਹੁੰਦੀ ਹੈ। ਤੀਜਾ ਹੋ ਗਿਆ ਜੁੜੇ ਖਾਤੇ, ਪ੍ਰਧਾਨ, ਜਰਨਲ ਤੇ ਲੇਜਰ। ਤੇ accounting 'ਚ ਹੁੰਦਾ ਲਾਭ, ਨੁਕਸਾਨ ਤੇ ਬੈਲੈਂਸ ਸ਼ੀਟ। ਤੇ ਨਤੀਜਾ ਇਹਦਾ ਹੁੰਦਾ ਰਿਕਾਰਡ ਤਿਆਰ ਕਰਦੇ ਹੁੰਦੇ ਇਹਦਾ ਬੁੱਕ ਕੀਪਿੰਗ ਦਾ, ਆਰਥਿਕ ਫੈਸਲੇ ਲਈ ਜਾਣਕਾਰੀ ਹੁੰਦੀ ਹੈ accounting. ਤੇ ਵੱਖ-ਵੱਖ ਕਿਸਮਾਂ ਦੀਆਂ ਸੰਪਤੀਆਂ ਕੀ ਹਨ? ਸੋ ਸੰਪਤੀਆਂ ਜਿਹਨੂੰ ਆਪਾਂ ਐਸੈਟਸ ਕਹਿੰਦੇ ਹਾਂ ਅੰਗਰੇਜ਼ੀ 'ਚ, ਉਹ ਵਸਤਾਂ ਜੋ ਉਹ ਵਸਤਾਂ ਜੋ ਕਾਰੋਬਾਰ ਦੇ ਨਫੇ ਵਿੱਚ ਯੋਗਦਾਨ ਪਾਉਂਦੀਆਂ ਹਨ, ਜਿਨ੍ਹਾਂ ਨਾਲ ਆਪਾਂ ਨੂੰ ਪ੍ਰੋਫਿਟ ਹੁੰਦਾ ਗਾ। ਜਿਵੇਂ ਅੱਜ ਆਪਾਂ ਕੋਈ ਲੈਂਡ ਖਰੀਦ ਲਿਆ, ਕੱਲ੍ਹ ਨੂੰ ਉਹ ਮਹਿੰਗਾ ਹੋ ਗਿਆ, ਉਹ ਇੱਕ ਐਸਿਟ ਹੋ ਗਿਆ। ਜਿਵੇਂ ਆਪਾਂ ਅੱਜ ਫੋਨ ਖਰੀਦ ਲਿਆ ਕੋਈ ਮੈਂ ਕੋਈ ਵੀ, ਜਿਵੇਂ ਉਦਾਹਰਨ ਆਈਫੋਨ, ਕੱਲ੍ਹ ਨੂੰ ਉਹਦਾ ਰੇਟ ਟੁੱਟ ਜੂ, ਉਹ ਇੱਕ ਲਾਇਬਿਲਿਟੀ ਹੋ ਗਈ ਆਪਣੇ ਲਈ। ਤੇ ਮੁੱਖ ਕਿਸ਼ਤ ਮੁੱਖ ਕਿਸਮਾਂ ਨੇ ਇਹਦੀਆਂ ਵਾਸਤਵਿਕ ਜਾਂ ਟੈਂਜੀਬਲ ਸੰਪਤੀ, ਜਿਨ੍ਹਾਂ ਨੂੰ ਦੇਖਿਆ ਜਾਂ ਛੂਹਿਆ ਜਾ ਸਕਦਾ, ਉਦਾਹਰਨ ਮਕਾਨ, ਮਸ਼ੀਨਰੀ, ਜਹਾਜ਼, ਕੱਚਾ ਮਾਲ। ਤੇ ਅਮੂਲ ਜਾਂ ਇੰਟੈਂਜੀਬਲ ਸੰਪਤੀ ਇੰਟੈਂਜੀਬਲ ਸੰਪਤੀ, ਇਹਨਾਂ ਨੂੰ ਛੂਹਿਆ ਨਹੀਂ ਜਾ ਸਕਦਾ, ਉਦਾਹਰਨ ਸਦਭਾਵਨਾ, ਗੁੱਡਵਿਲ, ਪੇਟੈਂਟ ਤੇ ਬ੍ਰਾਂਡ ਨਾਮ। ਤੇ ਮੌਜੂਦਾ ਸੰਪਤੀ ਜਿਹਨੂੰ ਆਪਾਂ ਕਰੰਟ ਐਸੈਟ, ਇੱਕ ਸਾਲ ਦੇ ਅੰਦਰ ਨਕਦ ਵਿੱਚ ਬਦਲਣ ਯੋਗ, ਉਦਾਹਰਨ ਨਕਦੀ, ਖਾਤੇ ਵਿੱਚ ਪੈਸੇ, ਰਵਾਨਾ ਕੀਤਾ ਸਮਾਨ। ਸੋ ਆਪਾਂ ਅਮੂਲ ਜਾਂ ਇੰਟੈਂਜੀਬਲ ਐਸੈਟ 'ਚ ਆਪਾਂ ਸ਼ੇਅਰਸ ਵੀ ਲਿਖ ਸਕਦੇ ਹਾਂ। ਤੇ ਫੋਰਥ ਆ ਜੀ ਸਥਿਰ ਜਾਂ ਦੀਰਘਕਾਲੀ ਸੰਪਤੀ, ਜਿਹਨੂੰ ਫਿਕਸਡ ਜਾਂ ਨਾਨ ਕਰੰਟ ਐਸੈਟਸ ਕਹਿੰਦੇ ਆ, ਇੱਕ ਸਾਲ ਤੋਂ ਵੱਧ ਵਾਰ ਵਰਤੋਂ ਵਾਲੀ, ਉਦਾਹਰਨ ਜ਼ਮੀਨ, ਇਮਾਰਤ, ਲੰਮੇ ਸਮੇਂ ਦੀ ਮਸ਼ੀਨਰੀ। ਫਿਰ ਨੌਵਾਂ ਉੱਨੀਵਾਂ ਕੁਐਸਚਨ ਤੁਹਾਡਾ ਥੋੜ੍ਹਾ ਜਿਹਾ ਵੱਡਾ, ਕਿਵੇਂ ਕੁਐਸਚਨ ਅੱਜ ਤੁਹਾਡਾ। ਸੋ ਬਾਈਵਾਂ ਕੁਐਸਚਨ, ਸੋ ਆਪਾਂ ਦੇਖ ਲੈਂਦੇ ਹਾਂ ਹੁਣ ਆਪਾਂ ਤੁਹਾਡਾ ਕਿਹੜਾ ਕਰੀਏ।
ਸੋ ਇੱਕ ਹੀ ਮੈਂ ਕਰਾ ਦਿੰਦਾ ਹੇਠਾਂ ਦਿੱਤੀ ਜਾਣਕਾਰੀ। ਓਪਨਿੰਗ ਸਟਾਕ ਬਾਰਾਂ ਹਜ਼ਾਰ, ਨੈਟ ਪਰਪਸ ਆਪਣਾ ਛੱਤੀ ਹਜ਼ਾਰ ਚੋਂ ਛੇ ਹਜ਼ਾਰ ਘਟਾ ਕੇ ਤੀਹ ਹਜ਼ਾਰ ਹੋ ਗਿਆ, ਕਲੋਜ਼ਿੰਗ ਸਟਾਕ ਸੋਲਾਂ ਹਜ਼ਾਰ ਹੋ ਗਿਆ, ਡਾਇਰੈਕਟ ਐਕਸਪੈਂਸ ਚਾਰ ਹਜ਼ਾਰ ਹੋ ਗਿਆ ਤੇ ਆਫਿਸ ਐਕਸਪੈਂਸ ਛੇ ਹਜ਼ਾਰ ਤੇ ਸੈਲਰੀ ਐਕਸਪੈਂਸ ਚਾਰ ਹਜ਼ਾਰ ਤੇ ਫਾਈਨੈਂਸ਼ੀਅਲ। ਸੋ ਐਂ ਕਰੋ, ਜੇਕਰ ਕਿਸੇ ਨੂੰ ਪੀਡੀਐਫ ਚਾਹੀਦੀ ਤਾਂ WhatsApp channel 'ਤੇ ਜੁਆਇਨ ਹੋ ਜਾਓ ਤੇ ਆਪਾਂ ਨੈਕਸਟ ਡੇ ਇਹਦੀ ਦੁਬਾਰਾ ਲਾਈਵ ਕਰ ਦਾਂਗੇ। ਬਾਕੀ ਦਾ ਸੋਲਿਊਸ਼ਨ ਆਪਾਂ ਉਸ ਦੇ ਵਿੱਚ ਅਪਲੋਡ ਕਰ ਦਾਂਗੇ। ਜਿਹੜੇ ਆਹ ਕੁਐਸਚਨ ਨੇਗੇ, ਇਹ ਤੁਹਾਨੂੰ ਉਹ ਤੋਂ ਦੇਖ ਕੇ ਪਤਾ ਲੱਗਣਗੇ ਕੁਐਸਚਨ ਪੇਪਰ 'ਚੋਂ ਕਿ ਕੀ ਪੁੱਛਿਆ ਗਾ ਉਹਨਾਂ ਨੇ, ਫਿਰ ਉਹਦੇ ਅਕੋਰਡਿੰਗ ਤੁਸੀਂ ਇਹ ਆਨਸਰ ਕਰਨੇ ਨੇ। ਜਿਵੇਂ ਇੱਥੇ ਜਿਵੇਂ ਪੁੱਛਿਆ ਗਿਆ ਗਾ, ਇਸ ਦੇ ਅਕੋਰਡਿੰਗ ਹੀ ਤੁਸੀਂ ਆਹ ਆਨਸਰ ਕਰਨਾ ਗਾ, ਨਹੀਂ ਤੁਹਾਡੇ ਸਮਝ ਨਹੀਂ ਆਉਣਾ ਪੂਰੀ ਤਰ੍ਹਾਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ।